Ghar Da Vaid ਵਿੱਚ ਤੁਹਾਡਾ ਸਵਾਗਤ ਹੈ। ਅਗਰ ਇਹ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਕੀਤਾ ਹੋਇਆ ਸ਼ੇਅਰ ਕਿਸੇ ਨੂੰ ਬਿਮਾਰੀ ਤੋਂ ਰਾਹਤ ਪਹੁੰਚਾ ਸਕਦਾ ਹੈ।
ਰੋਜ਼ਾਨਾ ਹੋਰ ਆਉਣ ਵਾਲੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਦਾ ਵਿਸ਼ਾ ਕਬਜ਼ ਦਾ ਇਲਾਜ। ਭੁੱਖ ਨਾ ਲੱਗਣਾ, ਢਿੱਡ ਦਾ ਸਖਤ ਹੋਣਾ ਆਦਿ ਕਬਜ਼ ਹੋਣ ਦੇ ਕਾਰਨ ਹਨ। ਕਬਜ਼ ਦੇ ਇਲਾਜ। ਇੱਕ ਚਮਚ ਸ਼ਹਿਦ ਨੂੰ ਇੱਕ ਗਿਲਾਸ ਤਾਜ਼ੇ ਪਾਣੀ ਵਿੱਚ ਮਿਲਾ ਕੇ ਪੀਓ, ਕਬਜ਼ ਦੂਰ ਹੋ ਜਾਵੇਗੀ। ਗਾਜਰ, ਮੂਲੀ, ਟਮਾਟਰ, ਪਾਲਕ ਦੀ ਸਲਾਦ ਵਿੱਚ ਨਾਰੀਅਲ ਦੀ ਗਿਰੀ ਮਿਲਾ ਕੇ ਖਾਣ ਨਾਲ ਪੁਰਾਣੀ ਕਬਜ਼ ਵੀ ਦੂਰ ਹੋ ਜਾਂਦੀ ਹੈ। ਇੱਕ ਗਿਲਾਸ ਪਾਣੀ ਵਿੱਚ 1 ਗ੍ਰਾਮ ਸੇਂਧਾ ਨਮਕ ਅਤੇ ਇੱਕ ਨਿੰਬੂ ਦਾ ਰਸ ਮਿਲਾ ਕੇ ਖਾਲੀ ਪੇਟ ਪੀਣ ਨਾਲ ਕਬਜ਼ ਦੂਰ ਹੁੰਦੀ ਹੈ। ਵੀਡੀਓ ਵੇਖਣ ਦੇ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।